ਆਏ ਸਾਲ ਜਿਹੜੀ ਇੰਸ਼ੋਰੈਂਸ ਹੈ ਗੱਡੀਆਂ ਦੀ, ਮਹਿੰਗੀ ਹੁੰਦੀ ਜਾ ਰਹੀ ਹੈ।
ਹਾਂਜੀ।
ਇਹਦਾ ਕਾਰਨ ਕੀ ਹੈ ਮਹਿੰਗੀ ਹੋਣ ਦਾ?
ਦੇਖੋ ਜੀ, ਨੰਬਰ 1 ਤਾਂ ਸਭ ਤੋਂ ਜਿਹੜੀ ਮੇਨ ਚੀਜ਼ ਹੈ, ਮਹਿੰਗੀ ਹੋਣ ਦੇ ਦੋ ਰੀਜ਼ਨ ਨੇ। ਇੱਕ ਤਾਂ ਹੈਗਾ ਜਿਹੜਾ ਤੁਹਾਡੀ ਜਿਹੜੀ ਵਾਇਲੇਸ਼ਨ ਤਾਂ ਨਹੀਂ ਹੈਗੀ ਕੋਈ।
ਠੀਕ ਹੈ।
ਵਾਇਲੇਸ਼ਨ ਹੈ, ਨੈਚੁਰਲੀ ਮਹਿੰਗੀ ਹੋਏਗੀ। ਸੈਕੰਡ ਚੀਜ਼ ਹੈ, ਜਿਹੜੇ ਕਲੇਮ ਨੇ ਉਹ ਬਹੁਤ ਜ਼ਿਆਦਾ ਵੱਧ ਚੁੱਕੇ ਹੈ। ਕਲੇਮ ਦੇ ਪ੍ਰਾਈਸਿਸ ਬਹੁਤ ਵਧੇ ਹੋਏ ਆ। ਜਦੋਂ ਪਾਰਟਸ ਬਾਏ ਕਰਦੇ ਆ ਤਾਂ ਬਹੁਤ ਮਹਿੰਗੇ ਮਿਲਦੇ ਆ।
ਠੀਕ ਹੈ।
ਤੀਸਰਾ ਜਿਹੜਾ ਇੰਸ਼ੋਰੈਂਸ ਆ ਜਾਂਦੀ ਹੈ, ਤੁਹਾਡੀ ਇੰਸ਼ੋਰੈਂਸ ਹੁੰਦੀ ਹੈ ਤੁਹਾਡੇ ਜਿਪ ਕੋਡ ਤੇ। ਠੀਕ ਹੈ ਜੀ, ਜਿਹਨੂੰ ਪੰਜਾਬੀ 'ਚ ਕਹਿੰਦੇ ਕੰਧ ਨਾਲ ਕੰਧ ਛੱਡ ਜਾਣਾ। ਇੱਕ ਜਿਪ ਕੋਡ ਹੋਰ ਹੈ, ਉਸ ਜਿਪ ਕੋਡ 'ਚ ਚੀਪਰ ਹੈ, ਦੂਸਰੇ ਜਿਪ ਕੋਡ ਦੇ ਅੰਦਰ ਮਹਿੰਗੀ ਹੈ।
ਅੱਛਾ, ਇਹ ਇੱਕ ਚੀਜ਼ ਮਾਫ ਕਰਿਓ।
ਹਾਂਜੀ।
ਜਿਪ ਕੋਡ ਦੀ ਤੁਸੀਂ ਗੱਲ ਕੀਤੀ, ਮੈਂ ਪਿਛਲੇ ਦਿਨਾਂ ਦੇ ਵਿੱਚ ਇੰਡੀਆਨਾ ਦੇ ਵਿੱਚ ਸੀਗਾ। ਉੱਥੇ ਇੰਸ਼ੋਰੈਂਸ ਦੇ ਪ੍ਰਾਈਸ ਸਸਤੇ ਨੇ ਤੇ California ਦੇ ਵਿੱਚ ਮਹਿੰਗੇ ਨੇ, ਤੇ ਤੁਸੀਂ ਇੱਥੇ ਨਵਾਂ ਹੀ ਸੱਪ ਕੱਢਤਾ, ਕਹਿੰਦੇ ਜਿਪ ਕੋਡ ਦੇ ਹਿਸਾਬ ਨਾਲ ਵੀ ਮਹਿੰਗਾ ਸਸਤਾ ਹੁੰਦਾ ਕੰਮ।
ਹੂੰ ਹੂੰ ਉਹਦਾ ਰੀਜ਼ਨ ਹੈ ਕਿ ਐਕਚੁਅਲੀ ਕੀ ਹੈ ਕਿ ਜਿਹੜਾ ਹੁਣ California ਬੇਸ਼ੱਕ ਐਕਸਪੈਂਸਿਵ ਸਟੇਟ ਹੈ ਅਸੀਂ ਕਹਿੰਦੇ ਆ, ਠੀਕ ਹੈ ਨਾ, ਇੱਥੇ ਫੇਰ ਵੀ ਲੋਕੀ ਰਹਿਣਾ ਚਾਹੁੰਦੇ ਆ। ਨੰਬਰ 1 ਤਾਂ ਪਾਪੂਲੇਸ਼ਨ ਵੀ ਜ਼ਿਆਦਾ ਹੈ। ਕਲੇਮ ਵੀ ਜ਼ਿਆਦਾ ਨੇ, ਇੱਕ ਰੀਜ਼ਨ ਹੈ। ਦੂਸਰੀ ਗੱਲ ਹੈ ਜਿਹੜੀ ਇੱਥੇ ਸਭ ਤੋਂ ਜ਼ਿਆਦਾ ਗੱਡੀਆਂ ਚੱਲਦੀਆਂ ਨੇ। ਔਰ ਐਕਸੀਡੈਂਟ ਵੀ ਇੱਥੇ ਜ਼ਿਆਦਾ। ਹੁਣ ਜਿਨ੍ਹਾਂ ਸਟੇਟਾਂ ਦੇ ਅੰਦਰ ਅਸੀਂ ਹੁਣ ਆਲ ਓਵਰ 50 ਸਟੇਟ ਦੇ ਅੰਦਰ ਇੰਸ਼ੋਰੈਂਸ ਕਰਦੇ ਹਾਂ, ਆਟੋ ਇੰਸ਼ੋਰੈਂਸ, ਨੋ ਪ੍ਰੋਬਲਮ।
ਠੀਕ ਹੈ।
ਬਟ ਉਹਨਾਂ ਦੇ ਜਿਹੜੇ ਕਲੇਮ ਘੱਟ ਨੇ, ਗੱਡੀਆਂ ਘੱਟ ਚੱਲਦੀਆਂ ਨੇ। ਸਾਡੀਆਂ ਇੱਥੇ ਜਿਹੜੀ ਮਾਈਲੇਜ ਹੈ, ਸਾਡਾ ਉੱਤੇ ਵੀ ਡਿਪੈਂਡ ਹੈ। ਵੀ ਜਿੰਨੀ ਗੱਡੀ ਦੀ ਮਾਈਲੇਜ ਘੱਟ ਹੈ, ਉਹਦਾ ਅਸੀਂ ਪ੍ਰੂਫ ਦੇ ਦਿੰਦੇ ਹਾਂ ਆਇਲ ਚੇਂਜ ਕਰਾਉਣ ਲੱਗਿਆਂ ਵੀ ਆ ਮੇਰੀ ਗੱਡੀ ਇੰਨੀ ਚੱਲੀ ਹੈ। ਐਕਚੁਅਲੀ California 14,000 ਮਾਈਲ ਆਟੋਮੈਟਿਕ ਹੀ ਕਾਊਂਟ ਕਰ ਲੈਂਦਾ।
ਠੀਕ ਹੈ।
ਜੇ ਤੁਸੀਂ ਉਹਨਾਂ ਨੂੰ ਰਿਪਲਾਈ ਬੈਕ ਨਹੀਂ ਕਰਦੇ। ਇਹਦਾ ਰੀਜ਼ਨ ਕੀ ਹੈ ਕਿ ਸਾਨੂੰ ਜਦੋਂ ਅਸੀਂ ਕੋਟ ਕਰਦੇ ਹਾਂ, ਅਸੀਂ ਇਹ ਨਹੀਂ ਕਹਿੰਦੇ ਸਾਡੇ ਕੋਲ ਬਾਏ ਕਰੋ। ਬਾਏ ਤੁਸੀਂ ਜਿੱਥੋਂ ਮਰਜ਼ੀ ਕਰ ਲਓ, ਪਰ ਇੱਕ ਵਾਰੀ ਕੋਟ ਲੈ ਕੇ ਟਰਾਈ ਤਾਂ ਕਰੋ। ਫਿਰ ਜਿਹੜੇ ਸਾਨੂੰ, ਜੇ ਮੈਨੂੰ ਅੱਜ ਮੈਨੂੰ 26 ਸਾਲ ਬਿਜ਼ਨਸ 'ਚ ਹੋ ਗਏ ਹੈ, ਮੇਰਾ ਉਹ ਵੀ ਐਕਸਪੀਰੀਅੰਸ ਹੈਗਾ।
ਠੀਕ ਹੈ। ਇਹਨਾਂ ਦੀ ਕੰਪਨੀ ਦਾ ਨਾਮ ਟੀਵੀ ਸਕਰੀਨ ਦੇ ਉੱਪਰ ਦਿੱਤਾ ਗਿਆ, ਨੰਬਰ ਦਿੱਤਾ ਗਿਆ ਹੈਗਾ, ਐਡਰੈਸ ਦਿੱਤਾ ਗਿਆ। ਜੇਕਰ ਕੋਈ ਵੀ ਤੁਸੀਂ ਵਧੀਆ ਸਰਵਿਸ ਲੈਣਾ ਚਾਹੁੰਦੇ ਹੋ ਤੇ ਭਾਜੀ ਦੇ ਨਾਲ ਜ਼ਰੂਰ ਸੰਪਰਕ ਕਰੋ।